Rahulgandhi ਦੀ ਦੇਸ਼ ਭਰ ਦੇ ਸੂਬਿਆਂ 'ਚ ਕੱਢੀ ਜਾ ਰਹੀ ਭਾਰਤ ਜੋੜੋ ਯਾਤਰਾ ਨੂੰ ਲੈ ਕੇ ਅੱਜ ਕਾਂਗਰਸ ਪਾਰਟੀ ਦੇ ਆਲਾ ਨੇਤਾਵਾਂ ਦੇ ਵੱਲੋਂ ਬਟਾਲਾ 'ਚ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਉੱਥੇ ਹੀ ਇਸ ਪ੍ਰੈਸ ਕਾਨਫਰੰਸ 'ਚ ਵਿਰੋਧੀ ਧਿਰ ਦੇ ਨੇਤਾ ਤੇ ਸਾਬਕਾ ਰਾਜ ਸਭਾ ਮੈਂਬਰ ਪ੍ਰਤਾਪ ਸਿੰਘ ਬਾਜਵਾ, ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਅਤੇ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਜ਼ਿਲ੍ਹਾ ਪ੍ਰਧਾਨ ਵਰਿੰਦਰਮੀਤ ਸਿੰਘ ਪਾੜਾ ਵੀ ਮੌਜੂਦ ਰਹੇ। ਉੱਥੇ ਹੀ ਪ੍ਰਤਾਪ ਸਿੰਘ ਬਾਜਵਾ ਨੇ ਦੱਸਿਆ ਕਿ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਗਿਆਰਾਂ ਜਨਵਰੀ ਨੂੰ ਪੰਜਾਬ 'ਚ ਦਾਖਲ ਹੋਵੇਗੀ ਅਤੇ ਉੱਥੇ ਹੀ ਉਹਨਾਂ ਦੱਸਿਆ ਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਹੁੰਦੀ ਹੋਈ ਕਰੀਬ ਨੌਂ ਦਿਨ ਪੰਜਾਬ 'ਚ ਰਹੇਗੀ ਅਤੇ ਆਖਰ 'ਚ ਪਠਾਨਕੋਟ 'ਚ ਵੱਡੀ ਰੈਲੀ ਹੋਵੇਗੀ ਅਤੇ ਛੱਬੀ ਜਨਵਰੀ ਨੂੰ ਸ਼੍ਰੀਨਗਰ ਲਾਲ ਚੌਂਕ 'ਚ ਤਿਰੰਗਾ ਲਹਿਰਾਇਆ ਜਾਵੇਗਾ। ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਜੋ ਰੈਲੀ ਪੰਜਾਬ 'ਚ ਹੋਵੇਗੀ, ਉਹ ਇਤਿਹਾਸਕ ਰੈਲੀ ਹੋਵੇਗੀ ਅਤੇ ਉਸ ਦੇ ਨਾਲ ਹੀ ਉਹਨਾਂ ਕਿਹਾ ਕਿ ਇਸ ਯਾਤਰਾ ਦੇ ਨਾਲ ਕਾਂਗਰਸ ਵੱਡੇ ਪੱਧਰ ਤੇ ਮਜ਼ਬੂਤ ਹੋ ਰਹੀ ਹੈ, ਜਿਸ ਦੇ ਚੱਲਦੇ ਕੇਂਦਰ ਦੇ ਵੱਲੋਂ ਕੋਰੋਨਾ ਦਾ ਡਰ ਪੈਦਾ ਕੀਤਾ ਜਾ ਰਿਹਾ ਤੇ ਯਾਤਰਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਇਹ ਯਾਤਰਾ ਨਹੀਂ ਰੁਕੇਗੀ। ਅਤੇ ਇਸ ਦੇ ਨਾਲ ਹੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਪੰਜਾਬ ਅਤੇ ਜੰਮੂ ਕਸ਼ਮੀਰ 'ਚ ਸੁਰੱਖਿਆ ਏਜੰਸੀਆਂ ਦੇ ਵੱਲੋਂ ਹਾਈ ਅਲਰਟ ਹੈ, ਲੇਕਿਨ ਭਾਰਤ ਜੋੜੋ ਯਾਤਰਾ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸੂਬਾ ਅਤੇ ਕੇਂਦਰ ਸਰਕਾਰ ਦੀ ਹੈ ਅਤੇ ਉਹ ਅਪੀਲ ਕਰਦੇ ਹਨ ਕਿ ਸੁਰੱਖਿਆ ਪੂਰਨ ਤੌਰ ਤੇ ਦਿੱਤੀ ਜਾਵੇ।
ਆਪਣੇ ਸਿਟੀ ਕਾਂਗਰਸ ਦੇ ਆਫਿਸ ਦੇ ਵਿੱਚ। ਤੇ ਸਾਰਿਆਂ ਨੂੰ ਪਹਿਲੇ ਮੈਂ ਸੋਨੀ ਸਾਹਿਬ, ਸਾਡੇ ਫਾਰਮਰ ਡਿਪਟੀ ਚੀਫ ਮਿਨਿਸਟਰ ਤੇ ਅਬਜ਼ਰਵਰ ਗੁਰਦਾਸਪੁਰ ਦੇ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ, ਸਾਡੇ ਫਾਰਮਰ ਮਿਨਿਸਟਰ ਤੇ ਸੀਨੀਅਰ ਕਾਂਗਰਸ ਲੀਡਰ, ਸਾਡੇ ਨਵੇਂ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਬਰਿੰਦਰਮੀਤ ਸਿੰਘ ਪਾੜਾ ਸਾਹਿਬ, ਜੋਗਿੰਦਰਪਾਲ ਜੀ ਭੋਆ ਜੀ ਸਾਡੇ ਐਕਸ ਐਮ ਐਲ ਏ ਸਾਹਿਬ, ਸਾਡੇ ਸੰਜੀਵ ਜੀ ਸ਼ਰਮਾ ਸਾਹਿਬ ਤੇ ਸਾਰੇ ਹੀ ਵਰਮਾ ਜੀ ਤੇ ਸਾਰੇ ਮੇਰੇ ਵੀਰ ਤੇ ਸਾਰੇ ਉਹ ਆਪਣੇ ਮੇਅਰ ਸਾਹਿਬ ਤੇਜਾ ਜੀ ਤੇ ਬਾਕੀ ਸਾਡੇ ਸਾਰੇ ਅਜ਼ੀਜ਼ ਜਿਹੜੇ ਇੱਥੇ ਇਕੱਠੇ ਹੋਏ ਨੇ। ਵੇਖੋ, ਅੱਜ ਜਿਹੜਾ ਵਿਸ਼ੇਸ਼ ਇੱਥੇ ਅਸੀਂ ਆਏ ਹਾਂ, ਤੁਹਾਡੇ ਜ਼ਰੀਏ ਅਸੀਂ ਸਮੁੱਚੇ ਜ਼ਿਲ੍ਹੇ ਨੂੰ ਤੇ ਪੰਜਾਬ ਨੂੰ ਮੈਸੇਜ ਦੇਣ ਵਾਸਤੇ ਆਏ ਕਿ ਰਾਹੁਲ ਗਾਂਧੀ ਜੀ ਦੀ ਜਿਹੜੀ ਭਾਰਤ ਜੋੜੋ ਯਾਤਰਾ ਹੈ, ਉਹ ਕੰਨਿਆ ਕੁਮਾਰੀ ਤੋਂ ਚੱਲਦੀ ਹੋਈ ਪੰਜਾਬ ਦੇ ਵਿੱਚ ਗਿਆਰਾਂ ਨੂੰ ਪਹੁੰਚ ਰਹੀ ਹੈ, ਪ੍ਰਵੇਸ਼ ਕਰ ਰਹੀ ਗਿਆਰਾਂ ਤਰੀਕ ਨੂੰ ਜਨਵਰੀ ਦੀ, ਤੇ ਤਕਰੀਬਨ ਗੁਜ਼ਰਦੀ ਹੋਈ ਹੈ ਸਿੱਧੀ ਸਮਝੋ ਸ਼ੰਭੂ ਤੋਂ ਫਤਿਹਗੜ੍ਹ ਸਾਹਿਬ ਤੇ ਫਿਰ ਮੇਨ ਜੀਟੀ ਰੋਡ ਜਿਹੜੀ ਲੁਧਿਆਣਾ, ਲੁਧਿਆਣੇ ਤੋਂ ਜਲੰਧਰ, ਜਲੰਧਰ ਤੋਂ ਫਿਰ ਭੋਗਪੁਰ ਵਾਲੀ ਬੈਲਟ ਜਿਹੜੀ ਹੈ ਦਸੂਹਾ, ਜਿਹਦੇ ਵਿੱਚ ਟਾਂਡਾ ਆ ਜਾਣਾ, ਜਿਹਦੇ ਮੁਕੇਰੀਆਂ ਆ ਜਾਣਾ, ਫਿਰ ਪਠਾਨਕੋਟ। ਸਮਝੋ ਲਾਸਟ ਡੇ ਦੇ ਉੱਤੇ ਤਕਰੀਬਨ ਵੀਹ ਤਰੀਕ ਨੂੰ, ਉੱਨੀ ਤੋਂ ਵੀਹ ਅਜੇ ਫਾਈਨਲ ਨਹੀਂ ਹੋਇਆ, ਇੱਕ ਬਹੁਤ ਵੱਡੀ ਰੈਲੀ ਜਿਹੜੀ ਉਹ ਪਠਾਨਕੋਟ 'ਚ ਹੋਏਗੀ। ਕਲਮੀਨੇਸ਼ਨ ਤੇ ਜਦੋਂ ਸਾਡੀ ਸਾਰੀ ਉਹਨਾਂ ਦੀ ਯਾਤਰਾ ਪੰਜਾਬ ਦੀ ਐਂਡ ਹੁੰਦੀ ਹੋਈ ਕਲਮੀਨੇਟ ਕਰੇਗੀ ਤੇ ਪਠਾਨਕੋਟ 'ਚ ਵੱਡਾ ਇਕੱਠ ਸਮੂਹ ਸਾਰੇ ਕਾਂਗਰਸ ਕਾਂਗਰਸਮੈਨ ਦਾ ਸਾਰੇ ਪੰਜਾਬ 'ਚੋਂ ਕੀਤਾ ਜਾਏਗਾ, ਜਿਹਦੇ ਵਿੱਚ ਮੇਨ ਉਸ ਰੈਲੀ ਨੂੰ ਕਾਮਯਾਬ ਕਰਨ ਦਾ ਬੋਝ ਜਿਹੜਾ ਜਾਂ ਜਿਹੜਾ ਮੇਨ ਇਹਦੇ 'ਚ ਪਾਰਟੀਸਪੇਸ਼ਨ, ਉਹ ਗੁਰਦਾਸਪੁਰ ਸਮੂਹ ਤੇ ਪਠਾਨਕੋਟ ਜ਼ਿਲ੍ਹਿਆਂ ਦੀ, ਪੁਰਾਣਾ ਜਿਹੜਾ ਅਰਸਟਵਾਈਲ ਗੁਰਦਾਸਪੁਰ ਜ਼ਿਲ੍ਹਾ ਹੁੰਦਾ ਸੀ, ਤੇ ਨਾਲ ਅੰਮ੍ਰਿਤਸਰ, ਤੇ ਬਾਕੀ ਹਰ ਜਗ੍ਹਾ ਦੇ ਉੱਤੇ ਨਾਲ ਤੇ ਅਸੀਂ ਚੱਲਣਾ ਹੀ ਚੱਲਣਾ ਨੌ ਦਿਨ ਜਿੰਨਾ ਚਿਰ ਉਹਨਾਂ ਨੇ ਇੱਥੇ ਰਹਿਣਾ। ਸੋ ਅੱਜ ਦੀ ਮੀਟਿੰਗ ਬੇਸਿਕਲੀ ਸਾਰੇ ਹੀ ਕਾਂਗਰਸਮੈਨ, ਭਾਵੇਂ ਸ਼ਹਿਰ ਦੇ ਹੋਣ ਜਾਂ ਪਿੰਡਾਂ ਦੇ ਹੋਣ, ਬਟਾਲੇ ਹਲਕੇ ਦੇ। ਇਸ ਤੋਂ ਪਹਿਲੇ ਅਸੀਂ ਸ੍ਰੀ ਹਰਗੋਬਿੰਦਪੁਰ ਹੁਣੇ ਮੀਟਿੰਗ ਕਰਕੇ ਆਏ। ਇਸ ਤਰ੍ਹਾਂ ਹੀ ਮੈਂ ਆਪਣੇ ਹਲਕੇ ਦੀ ਤਿੰਨ ਚਾਰ ਨੂੰ ਬੁਲਾਈ ਹੈ, ਬਾਜਵਾ ਸਾਹਿਬ ਨੇ ਆਪਣੇ ਹਲਕੇ ਦੀ, ਇਹਨਾਂ ਨੇ ਆਪਣੇ ਮੁਤਾਬਕ ਡੇਟਸ ਰੱਖੀਆਂ ਹੋਣੀਆਂ, ਰੰਧਾਵਾ ਸਾਹਿਬ ਨੇ, ਸਾਰਿਆਂ ਨੇ, ਪਾਹੜਾ ਸਾਹਿਬ ਨੇ ਵੀ। ਸੋ ਇਹ ਵੱਡੇ, ਮੈਂ ਸਮਝਦਾ ਕਿ ਬਹੁਤ ਵੱਡਾ ਮੌਕਾ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਿਸਟੋਰਿਕ ਪਹਿਲੀ ਵਾਰ ਕਿਸੇ ਪੋਲੀਟੀਕਲ ਲੀਡਰ ਨੇ ਇੰਨੀ ਵੱਡੀ ਮਾਰਚ ਜਿਹੜੀ ਹੈ ਕੰਨਿਆ ਕੁਮਾਰੀ ਟੂ ਕਸ਼ਮੀਰ, ਸੈਂਤੀ ਸੌ ਪੰਜਾਹ ਕਿਲੋਮੀਟਰ ਲਗਾਤਾਰ, ਪੱਚੀ ਕਿਲੋਮੀਟਰ ਹਰ ਰੋਜ਼, ਪੰਜ ਸਵਾ ਪੰਜ ਮਹੀਨੇ, ਇੱਕ ਬਹੁਤ ਵੱਡੀ ਗੱਲ ਹੈ। ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਦੇਖੋ, ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ ਕਲਮੀਨੇਸ਼ਨ, ਜਿਹੜਾ ਲਾਸਟ ਫੇਜ਼ ਹੈ ਜੰਮੂ ਕਸ਼ਮੀਰ ਦਾ, ਜਿਹੜਾ ਇਹ ਸਮਝਦੇ ਸਾਰਿਆਂ ਨਾਲੋਂ ਔਖਾ ਹੈ, ਉਸ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਕਾਮਯਾਬੀ ਇਸ ਗੱਲ ਕਰਨ ਦੀ ਮਿਲ ਰਹੀ ਹੈ ਕਿ ਤਿੰਨ ਫਾਰਮਰ ਚੀਫ ਮਿਨਿਸਟਰਸ ਜਿਹੜੇ ਪੋਲੀਟੀਕਲੀ ਹਮੇਸ਼ਾ ਹੀ ਇੱਕ ਦੂਜੇ ਨਾਲ ਇਕੱਠੇ ਨਹੀਂ ਰਹੇ, ਉਹਦੇ 'ਚ ਮਹਿਬੂਬਾ ਮੁਫਤੀ ਐਂਡ ਅਬਦੁੱਲਾ ਜੀ ਫਰੂਕ ਸਾਹਿਬ ਤੇ ਉਹਨਾਂ ਦਾ ਬੇਟਾ ਉਮਰ ਅਬਦੁੱਲਾ, ਜਿਹੜੀਆਂ ਦੋ ਇਹੋ ਜਿਹੀਆਂ ਪਾਰਟੀਆਂ ਨੇ ਜਿਹੜੀਆਂ ਹਮੇਸ਼ਾ ਹੀ ਵੱਖ-ਵੱਖ ਲੜਦੀਆਂ। ਜੇ ਕਾਂਗਰਸ ਨਾਲ ਤਾਲਮੇਲ ਕਈ ਵਾਰ ਤੇ ਮੁਫਤੀ ਜੀ ਦਾ ਹੋ ਜਾਂਦਾ ਰਿਹਾ, ਕਈ ਵਾਰ ਅਬਦੁੱਲਾ ਸਾਹਿਬ ਦਾ ਹੋ ਜਾਂਦਾ ਰਿਹਾ, ਬਟ ਰਾਹੁਲ ਗਾਂਧੀ ਜੀ ਦੀ ਇਸ ਯਾਤਰਾ ਦੀ ਉਹਨਾਂ ਨੇ ਐਪਰੀਸੀਏਸ਼ਨ ਕੀਤੀ ਕਿ ਕਿਸੇ ਇੱਕ ਪਾਰਟੀ ਨਾਲ ਬੱਝੀ ਨਹੀਂ, ਇਹ ਸਾਰੇ ਦੇਸ਼ ਦੇ ਵਿੱਚ ਇੱਕ ਜਿਹੜੀ ਇਸ ਟਾਈਮ ਭਾਵਨਾ ਬਣੀ ਕਿ ਸਾਰੇ ਦੇਸ਼ ਨੂੰ ਇਕੱਠਿਆਂ ਕਰਨ ਦੀ, ਉਹਦੇ ਵਿੱਚ ਅਸੀਂ ਸਾਥ ਦੇਵਾਂਗੇ। ਔਰ ਓਪਨਲੀ ਡੈਕਲੇਰੇਸ਼ਨ ਹੋ ਗਈ ਹੈ ਕਿ ਉਹ ਵੀ ਉਹਨਾਂ ਦਾ ਕਾਡਰ ਵੀ ਤੇ ਉਹ ਖੁਦ ਲੀਡਰ ਵੀ ਪਾਰਟਿਸਿਪੇਟ ਕਰਨ। ਤੋ ਇਸ ਗੱਲ ਕਾਰਨ ਸਾਡਾ ਸਮੂਹ ਕਾਂਗਰਸ ਦੇ ਸਾਰੇ ਹੀ ਲੀਡਰ ਸਾਹਿਬਾਨ ਦਾ ਆਪਣੇ ਵਰਕਰ ਸਾਥੀਆਂ ਸਮੇਤ ਇਹੀ ਗੁਜ਼ਾਰਿਸ਼ ਹੈ ਕਿ ਵੱਡੇ ਪੈਮਾਨੇ ਤੇ ਬਟਾਲੇ ਚੋਂ ਵੀ ਬੰਦੇ ਉਨੇ ਹੀ ਨਿਕਲਣ ਜਿੰਨੇ ਕੁ ਅਸੀਂ ਸੋਚ ਰਹੇ ਹਾਂ ਕਿ ਫਤਿਹਗੜ੍ਹ ਚੂੜੀਆਂ ਤੋਂ, ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ, ਕਾਦੀਆਂ ਅਸੈਂਬਲੀ ਹਲਕੇ ਤੋਂ, ਸ੍ਰੀ ਹਰਗੋਬਿੰਦਪੁਰ ਤੋਂ, ਦੀਨਾਨਗਰ ਤੋਂ ਲੈ ਕੇ ਫਿਰ ਭੂਆ ਸੁਜਾਨਪੁਰ ਤੇ ਪਠਾਨਕੋਟ 'ਚ ਹੋਏਗਾ। ਸਾਡੀ ਹਾਜ਼ਰੀ ਇਹਨਾਂ ਨੂੰ ਵੱਧ ਹੋਣੀ ਚਾਹੀਦੀ, ਕਿਉਂਕਿ ਸਾਡਾ ਇਹ ਮੰਨਣਾ ਹੈ ਕਿ ਕਾਂਗਰਸ ਜਿੰਨੀ ਬਟਾਲੇ 'ਚ ਹੋ ਸਕਦਾ ਕਿਸੇ ਸ਼ਹਿਰ, ਕਿਸੇ ਵੀ ਅਸੈਂਬਲੀ ਹਲਕੇ 'ਚ ਨਾ ਹੋ।
ਬਾਜਵਾ ਸਾਹਿਬ, ਅਸਲੀ ਸੇਖੜੀ ਨਜ਼ਰ ਨਹੀਂ ਆ ਰਿਹਾ ਜੀ।
ਤੁਸੀਂ ਜਿਹੜੀ ਗੱਲ ਆਪਾਂ ਕਰਨ ਵਾਲੀ ਨੇ ਪਹਿਲੇ ਉਹ ਕਰੀਏ, ਉਹ ਬਹੁਤ ਵੱਡਾ ਇੱਥੇ ਹੀ ਨੇ, ਆਉਣ ਹੀ ਵਾਲੇ। ਮੈਨੂੰ ਟੈਲੀਫੋਨ ਤੇ ਗੱਲ ਹੋਈ ਸੀ, ਗੱਡੀ ਹੋ ਸਕਦਾ ਟ੍ਰੈਫਿਕ 'ਚ ਫਸ ਗਈ ਹੋਵੇ। ਬਾਜਵਾ ਸਾਹਿਬ ਨੂੰ ਆਇਆਂ ਨੂੰ ਵੀ ਪੰਜ ਮਿੰਟ ਹੀ ਹੋਏ ਨੇ, ਪੰਜ ਸੱਤ ਮਿੰਟ ਤੁਹਾਡੇ ਤੁਹਾਡੇ ਇਸੇ ਸਵਾਲ ਦਾ ਜਵਾਬ ਹੁਣੇ ਹੀ ਪੰਜ ਸੱਤ ਮਿੰਟ 'ਚ ਉਹਨਾਂ ਨੇ ਪਹੁੰਚ ਜਾਣਾ ਤੇ ਮਿਲ ਜਾਣਾ। ਆਪਾਂ ਹੁਣ ਕੋਈ ਹੋਰ ਗੱਲ ਕੋਈ ਇਸ ਰੈਲੀ ਨਾਲ ਜੁੜੀ ਹੋਏ ਤੇ ਆਪਾਂ ਗੱਲ ਕਰੀਏ। ਹਾਂਜੀ,
ਸਰ, ਇਸੇ ਰੈਲੀ ਨਾਲ ਜੁੜੀ ਗੱਲ ਆ, ਜਿਹੜੇ ਤੁਹਾਡੇ ਵਿਰੋਧੀ ਪਾਰਟੀਆਂ ਦੇ ਲੀਡਰ ਨੇ ਤੁਹਾਡੇ ਚਾਹੇ।
ਤੁਸੀਂ ਹੁਣ ਕਾਂਗਰਸ ਤੇ ਸਾਰੀ ਜੁੜੀ ਹੈ ਜੀ, ਉਹਨਾਂ ਨੂੰ ਇੰਨਾ ਫਿਕਰ ਕਰਨ ਦੀ ਲੋੜ ਨਹੀਂ, ਆਪਣੀ ਜਮਾਤ ਦਾ ਧਿਆਨ ਰੱਖਣ। ਅਸੀਂ ਤੇ ਤਗੜੇ ਹੀ ਆ, ਸਾਰੇ ਇਕੱਠੇ ਆ, ਸਾਰੇ ਤਗੜੇ ਆ। ਲੋਕਾਂ ਨੇ ਪੰਜਾਬ ਦੇ ਵਿੱਚ ਜਿਹੜੀ ਬਦਲਾਵ ਦੀ ਭਾਵਨਾ ਵੇਖ ਲਈ ਹੈ। ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਮੁੱਖ ਮੰਤਰੀ ਸਾਹਿਬ ਦੱਖਣ 'ਚ ਫਿਰਦੇ ਨੇ ਤੇ ਲੁਧਿਆਣੇ ਦੇ ਇੰਡਸਟਰੀ ਸਾਰੇ ਲਖਨਊ ਵਿੱਚ ਫਿਰਦੇ।
ਨਹੀਂ, ਤੁਹਾਡੇ ਭਰਾ ਵੀ ਇਹੀ ਗੱਲ ਕਹਿ ਰਹੇ ਜੀ, ਫਤਿਹ ਜੰਗ ਮਾਨ।
ਤੋ ਤੁਸੀਂ ਉਹ ਕੀ ਕਹਿ ਰਹੇ ਨੇ, ਉਹਨਾਂ ਦੀ ਗੱਲ ਛੱਡੋ। ਜਿਹੜੀ ਗੱਲ ਅਸੀਂ ਕਹਿ ਰਹੇ ਹਾਂ, ਪਹਿਲੇ ਉਹਨਾਂ ਦੀ ਗੱਲ ਸੁਣੋ। ਤੁਸੀਂ ਭਾਜਪਾਈਆਂ ਦੀ ਗੱਲ ਨਾ ਸੁਣੋ, ਕਾਂਗਰਸੀਆਂ ਵੱਲ ਧਿਆਨ ਕਰੋ।
ਉਹ ਵੀ ਕਾਂਗਰਸ ਦੀ ਗੱਲ ਹੀ ਕਰ ਰਹੇ ਕਿ।
ਤੁਸੀਂ ਹੁਣ ਕਾਕਾ ਹੋਰ ਵੀ ਕੋਈ ਸਵਾਲ ਦਾ ਸਵਾਲ ਹੈ ਤੁਹਾਡਾ, ਉਹ
ਬਿਲਕੁਲ ਹੈਗਾ,
ਤੇ ਜਿਹੜਾ
ਕਰ
ਹੋਰ ਵੀ ਹੈਗਾ ਜੀ।
ਕਰੋਨਾ ਦਾ ਬਾਦ ਸਾਹਿਬ, ਕਰੋਨਾ ਕਰੋਨਾ ਬਾਰੇ ਉਹਨਾਂ ਨੇ ਕਹਿਤਾ ਕਿ ਯਾਤਰਾ ਚੱਲਦੀ ਰਹੇਗੀ ਕੰਟੀਨਿਊ ਜਾਂ ਕਰੋਨਾ ਦਾ ਫੇਰ ਇਹਨਾਂ ਨੇ ਕਹਿ ਰਹੇ ਆ ਨਾ।
ਦੱਸੋ ਜੀ ਕੋਈ। ਨਹੀਂ, ਵੇਖੋ, ਤੁਸੀਂ ਇੱਕ ਸੁਣੋ, ਅੱਜ ਤੋਂ ਚਾਰ ਚਾਰ ਦਿਨ ਪਹਿਲੇ ਬਹੁਤ ਵੱਡੀ ਇੱਕ ਰੈਲੀ ਮੋਦੀ ਸਾਹਿਬ ਨੇ ਕੀਤੀ, ਉਹਦੇ ਵਿੱਚ ਤੇ ਕਰੋਨਾ ਨਹੀਂ ਆਈ ਜੀ। ਹੁਣ ਇੰਨਾ ਵੱਡਾ ਹੁੰਗਾਰਾ rahulgandhi ਦਾ, ਜਦੋਂ ਦਿੱਲੀ ਆਈ ਕੋ ਸਵਾ ਲੱਖ ਡੇਢ ਲੱਖ ਆਦਮੀ ਸੀ। ਹੁਣ ਉਹਦੇ ਤੋਂ ਵੇਖਦੇ ਹੋਏ ਕਿ ਪੰਜਾਬ ਵੀ ਸਫਲ ਹੋ ਰਿਹਾ, ਕਸ਼ਮੀਰ ਵੀ ਸਫਲ ਹੋ ਰਿਹਾ, ਐਂਡ ਅਲਟੀਮੇਟਲੀ ਪੋਲੀਟੀਕਲ ਮੈਸੇਜ ਜਿਹੜਾ ਇਹ ਸੈਂਟਰ ਦੀ ਸਰਕਾਰ ਦੇ ਖਿਲਾਫ ਇੱਕ ਮੁਹਿੰਮ ਇਕੱਠੀ ਹੋ ਰਹੀ ਹੈ। ਉਹਨੂੰ ਅਸੀਂ ਵੇਖੋ, ਇੱਕ ਚੀਜ਼ ਕਲੀਅਰ ਸਾਡੀ ਪਾਰਟੀ ਹਾਈ ਕਮਾਂਡ ਨੇ ਕਰ ਦਿੱਤੀ, ਅਸੀਂ ਸਾਰੀਆਂ ਜਿੰਨੀਆਂ ਗਾਈਡਲਾਈਨਸ ਨੇ ਗਵਰਨਮੈਂਟ ਆਫ ਇੰਡੀਆ ਦੀਆਂ ਔਨ ਕਰੋਨਾ, ਅਸੀਂ ਸਾਰੀ ਅਡਹੇਅਰ ਕਰਾਂਗੇ। ਜੇ ਸਾਨੂੰ ਐਂਟੀ ਪੀ ਸੀ ਆਰ ਕਿਤੇ ਟੈਸਟ ਕਰਾਉਣਾ ਹੈ ਜਾਂ ਕੋਈ ਵੀ ਉਥੇ ਸੋਸ਼ਲ ਥੋੜ੍ਹੀ ਮੋਟੀ ਡਿਸਟੈਂਸਿੰਗ ਕਰਨੀ ਹੈ, ਜੋ ਵੀ ਗਾਈਡਲਾਈਨਸ ਹੋਣਗੀਆਂ ਅਸੀਂ ਸਾਰੀਆਂ, ਪਹਿਲੇ ਸਾਡੇ ਲੋਕਾਂ ਦੀ ਸੇਫਟੀ ਹੈ, ਬਾਕੀ ਬਾਅਦ ਦੇ ਵਿੱਚ ਹੈ। ਬਟ ਅਜੇ ਤੱਕ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਆਈ, ਅਜੇ ਤੱਕ ਤੇ ਪ੍ਰੀਲਿਮਿਨਰੀ ਮੀਟਿੰਗਸ ਹੀ ਹੋ ਰਹੀਆਂ।
ਸਭ ਪਹਿਲਾ ਪ੍ਰੋਗਰਾਮ
ਬਿਮਾਰੀ ਚਾਈਨਾ ਵਿੱਚ ਹੈ ਤੇ ਹਿੰਦੁਸਤਾਨ 'ਚ ਨਹੀਂ ਹੈ।
ਪਹਿਲਾ ਪ੍ਰੋਗਰਾਮ ਸੀਗਾ ਵੀ ਯਾਤਰਾ ਨੇ।
ਬਾਜਵਾ ਸਾਹਿਬ, ਖੁਫੀਆ ਏਜੰਸੀਆਂ ਦੀ ਫੇਰ ਇਨਪੁਟ ਹੈਗੀ ਆ ਕਿ ਦੁਬਾਰਾ ਹਮਲਾ ਅ, ਜਿਹੜਾ ਹੋ ਸਕਦਾ ਆਤੰਕਵਾਦੀਆਂ ਦਾ ਪੰਜਾਬ ਦੇ ਵਿੱਚ। ਪਹਿਲਾਂ ਵੀ ਹੋ ਚੁੱਕੇ ਨੇ ਥਾਣਿਆਂ ਦੇ ਉੱਤੇ ਤੇ ਹੁਣ ਵੀ ਹੋ ਸਕਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਵੇਖੋ, ਇਹ ਤਾਂ ਕੋਈ ਦੋ ਰਾਏ ਨਹੀਂ। ਇਹ ਤੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਜਿਹੜੇ ਆਰਗੇਨਾਈਜੇਸ਼ਨ ਦੇ ਇੰਚਾਰਜ ਨੇ ਵੇਣੂਗੋਪਾਲ ਸਾਹਿਬ, ਉਹਨਾਂ ਨੇ ਚੰਦ ਦਿਨ ਪਹਿਲੇ ਅਮਿਤ ਸ਼ਾਹ ਹੋਮ ਮਿਨਿਸਟਰ ਨੂੰ ਚਿੱਠੀ ਲਿਖੀ, ਜਿਹਦੇ ਵਿੱਚ ਉਹਨਾਂ ਨੇ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਰਾਹੁਲ ਜੀ ਦੋ ਸਾਰਿਆਂ ਨਾਲੋਂ ਸੈਂਸਿਟਿਵ ਸਟੇਟਸ ਹਿੰਦੁਸਤਾਨ ਦੀ from law and order point of view, ਇੱਕ ਪੰਜਾਬ, ਦੂਜੀ ਜੰਮੂ ਕਸ਼ਮੀਰ, ਕਿ ਉਹਨਾਂ ਨੂੰ ਕੰਪਲੀਟ security ਕਵਰ ਦੇਣਾ ਇਹ responsibilities of the national government ਹੋ ਸਕਦੀ, ਕਿਉਂਕਿ ਦੇਸ਼ ਤੋਂ ਬਾਹਰ ਬੈਠੀਆਂ ਵੀ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਬਿਆਨ ਇਸ ਟਾਈਪ ਦੇ ਦਿੰਦੇ ਨੇ। ਬਹੁਤ ਸਾਰੀਆਂ ਐਂਟੀ ਇੰਡੀਆ ਫੋਰਸਸ ਵੀ ਨੇ ਜਿਹੜੀਆਂ ਚਾਹਣਗੀਆਂ ਕਿ ਐਡੀ ਵੱਡੀ ਮੂਵਮੈਂਟ ਦੇ ਵਿੱਚ ਕੋਈ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਜਾਏ। ਬਟ ਇਹ ਸੈਂਟਰਲ ਗਵਰਨਮੈਂਟ ਜਿਹੜੀ, ਵੇਖੋ, ਅਸੀਂ ਤੇ ਆਪਣਾ ਮਾਰਚ ਪੀਸਫੁਲੀ ਸਾਰਿਆਂ ਦੇ ਸਿਰ ਜੋੜਦੇ ਹੋਏ, ਉਹ ਤੇ ਛੱਬੀ ਜਨਵਰੀ ਵਾਲੇ ਦਿਨ ਨੈਸ਼ਨਲ ਫਲੈਗ ਜਿਹੜਾ ਲਾਲ ਚੌਂਕ ਸ੍ਰੀਨਗਰ ਦੇ ਵਿੱਚ ਪੱਕਾ ਉੱਥੇ ਲਹਿਰਾਉਣਾ।
ਲਹਿਰਾਂ।
ਤੇ ਹੁਣ ਅੱਗੇ ਸੇਫਟੀ ਦੀ ਜਿਹੜੀ ਡਿਊਟੀ ਉਹ ਜਾਂ ਤੇ ਸੂਬਿਆਂ ਦੀ ਸਰਕਾਰ ਦੀ ਹੈ ਜਾਂ ਨੈਸ਼ਨਲ ਗਵਰਨਮੈਂਟ ਦੀ ਹੈ ਜੀ। ਉਹ ਤੇ they will see to it ਕਿ ਕਿਸ ਤਰ੍ਹਾਂ ਇਹਨੂੰ ਅਸੀਂ ਸਾਰੀ ਗੱਲ ਦੀ ਰਿਸਪੌਂਸਿਬਿਲਿਟੀ ਟੇਕ ਅਪ ਕਰਨੀ ਹੈ।
ਬਠਿੰਡੇ ਵਿੱਚ ਕਿਸ ਤਰ੍ਹਾਂ ਵੇਖਦੇ ਹੋ ਜੀ ਕਾਂਗਰਸ ਨੂੰ? ਦੋ ਧੜੇ ਹੋ ਗਏ, ਰਾਜਾ ਵੜਿੰਗ ਦਾ ਵੀ ਤੇ ਦੂਸਰੇ ਪਾਸੇ ਮਨਪ੍ਰੀਤ ਬਾਦਲ ਦਾ ਵੀ।
ਆਪਾਂ ਮੇਰੇ ਮੇਰੇ ਛੋਟੇ ਵੀਰ, ਆਪਾਂ ਐਂ ਕਰੀਏ, ਆਪਾਂ ਆ ਇਸ ਤੇ ਕੰਮ ਕਰੀਏ ਧੜੇ ਧੜੇ ਨਹੀਂ।
ਸਰ, ਉਹ ਵੀ ਇਸੇ ਇਸੇ ਮਕਸਦ ਨਾਲ ਹੀ ਹੈ ਜੀ, ਕਿਉਂਕਿ ਉਹ
ਅਸੀਂ ਤੁਸੀਂ ਮੇਰੀ ਇੱਕ ਤੁਸੀਂ ਨਹੀਂ ਸਮਝਦੇ, ਤੁਸੀਂ ਆਪਾਂ ਜਿਸ ਕੰਮ ਵਾਸਤੇ ਅੱਜ ਆਏ ਆ ਉਹ ਬਹੁਤਾ ਵੱਡਾ ਮਕਸਦ। ਧੜੇ ਤੇ ਸਾਰੀ ਜ਼ਿੰਦਗੀ ਪਰਿਵਾਰਾਂ ਵਿੱਚ ਵੀ ਰਹਿੰਦੇ, ਤੁਸੀਂ ਤੇ ਪਾਰਟੀਆਂ ਦੀ ਗੱਲ ਕਰਦੇ ਹੋ, ਰਹਿੰਦੇ ਹੀ ਰਹਿੰਦੇ ਨੇ। ਕੋਈ ਗੱਲ ਨਹੀਂ, ਫੇਰ ਕੀ ਹੈ, ਧੜੇ ਵੀ ਬਣਦੇ ਨੇ, ਫਿਰ ਇਕੱਠੇ ਵੀ ਹੁੰਦੇ ਨੇ। ਤੋ ਇਹ ਤੇ ਇਹ ਹਾਂਜੀ ਇਹ ਹਾਂਜੀ ਹਾਂ, ਮੇਰਾ ਜਵਾਬ ਦੇ
ਪ੍ਰੈਸ ਪ੍ਰੈਸ ਕਲੱਬ ਵਿੱਚ ਦੋ ਧੜੇ ਨੇ।
ਹਾਂਜੀ ਜੀ।
ਨਹੀਂ, ਇਹ ਤੇ ਬਟਾਲੇ ਦੇ ਪ੍ਰੈਸ ਕਲੱਬ ਚ ਦੋ ਨੇ ਤੇ ਬਠਿੰਡੇ ਦੀ ਗੱਲ ਕਰੀ ਚੋ ਕੋਈ ਲੈਟਸ ਮੇਰਾ ਖਿਆਲ ਆਪਾਂ ਥੋੜਾ ਜਿਹਾ ਨਾ ਇੱਥੋਂ, ਕਿਉਂਕਿ
ਠੀਕ ਹੈ, ਅੱਜ ਦਾ ਪ੍ਰੋਗਰਾਮ
ਸਰ, ਕਿੰਨੀ ਦੇਰ ਯਾਤਰਾ ਪੰਜਾਬ 'ਚ ਰਹੇਗੀ ਜੀ?
ਇੱਥੇ ਨੌ ਦਿਨ ਦੀ ਨੌ ਦਿਨ ਯਾਤਰਾ ਰਹੇਗੀ।
ਨੌ ਦਿਨ ਰਹੇਗੀ।
ਗਿਆਰਾਂ ਤਰੀਕ ਨੂੰ ਆਈ ਹੋਈ, ਤਕਰੀਬਨ ਵੀਹ ਨੂੰ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਵੀਹ ਤਰੀਕ ਨੂੰ he will enter into Jammu Kashmir from Pathankot Madhopur.
ਬਸ ਪਹਿਲੋਂ Programme ਸੀਗਾ ਯਾਤਰਾ ਦਾ ਇੱਧਰ ਵੀ ਆਉਣ ਦਾ ਜੀ, ਤੇ ਫਿਰ ਇਹ ਮਾਝੇ ਵਾਲਾ ਬੈਲਟ ਤੇ ਸਾਰੀ ਰਹਿ ਗਈ ਜੀ, ਅੰਮ੍ਰਿਤਸਰ ਜਾਂ ਤਰਨਤਾਰਨ ਜਾਂ ਇੱਧਰ ਬਠਿੰਡਾ ਸਾਰਾ।
ਨਹੀਂ ਛੋਟੇ ਵੀਰ, ਵੇਖੋ ਪੈਦਲ ਆ ਰਹੇ ਨੇ, ਪੈਦਲ ਤੇ ਤੁਹਾਨੂੰ ਪਤਾ ਕਿ ਸਾਰੇ ਪੰਜਾਬ ਦੇ ਹਾਰਟ ਦੇ ਵਿੱਚੋਂ ਦੀ ਨੈਸ਼ਨਲ ਹਾਈਵੇ ਤੋਂ ਹੁੰਦੇ ਹੋਏ ਨੈਸ਼ਨਲ ਹਾਈਵੇ ਹੀ ਫੜ ਕੇ ਉੱਧਰ ਜਾਣਾ।
ਪਹਿਲੋਂ ਤਾਂ ਇੱਧਰ ਵੀ ਸੀਗਾ। ਹੋਇਆ ਜੀ ਤੇ ਹੋਇਆ ਜੀ ਚੇਂਜ ਪ੍ਰੋਗਰਾਮ ਕਿ ਜਾਂ ਪਹਿਲਾਂ ਹੀ ਇਹ ਤੈਅ ਸੀਗਾ?
ਨਹੀਂ, ਆਲਰੇਡੀ ਇਹੀ ਹੈ, ਸਿੱਧਾ ਸ਼ੰਭੂ ਤੋਂ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਨੈਸ਼ਨਲ ਹਾਈਵੇ ਸਿੱਧਾ ਦੋਰਾਹਾ, ਲੁਧਿਆਣਾ ਮੇਨ, ਫੇਰ ਆ ਫਗਵਾੜਾ, ਗੁਰਾਇਆ, ਜਲੰਧਰ, ਜਲੰਧਰ ਤੋਂ ਫਿਰ ਭੋਗਪੁਰ ਵਾਲੇ ਇੱਧਰ।
ਭੋਗਪੁਰ ਵਾਲੀ ਸਾਈਡ।
ਜਿਹਦੇ ਸੁਜੈਸ਼ਨ ਆ ਸਨ ਇਧਰੋਂ ਦੀ ਕਰ ਲਓ ਪ੍ਰੋਗਰਾਮ।
ਹਾਂ, ਪਹਿਲੇ ਇੱਕ ਟਾਈਮ ਤਾਂ ਸੁਜੈਸ਼ਨ ਸੀ, ਬਟ ਜੇ ਤੇ ਕੋਈ ਗੱਡੀ ਤੇ ਜਾਂ ਬੱਸਾਂ ਤੇ ਹੁੰਦੀ ਤੇ ਫਿਰ ਤੇ ਸਾਰਾ ਕੁਝ ਹੀ ਕਵਰ ਹੋ ਜਾਂਦਾ।
ਹਾਂਜੀ ਹਾਂਜੀ।
ਹੁਣ ਪੈਦਲ ਤੁਹਾਨੂੰ ਪਤਾ ਹੈ, ਉਹਨਾਂ ਨੇ ਫਿਰ ਛੱਬੀ ਜਨਵਰੀ ਵਾਲੇ ਦਿਨ ਕਿਉਂਕਿ ਕਸ਼ਮੀਰ ਸ੍ਰੀਨਗਰ ਪਹੁੰਚਣਾ, ਉਹ ਦੋਨੋਂ ਚੀਜ਼ਾਂ ਨੂੰ ਨਾਲ ਰਿਲੇਟ ਕਰਕੇ ਕੀਤਾ ਜਾ ਰਿਹਾ। ਠੀਕ ਹੈ ਜੀ, ਬਸ ਇੰਨਾ ਅੱਜ ਦਾ ਦਿਨ ਆਪਾਂ।
ਬਟਾਲਾ ਤੋਂ ਲੱਕੀ ਦੀ ਰਿਪੋਰਟ, S M Z news.